ਲਓ ਜੀ, ਆਪਾਂ ਧਨਕਰ ਮੋਨਿਸਟਰੀ ਤੇ ਆਏ ਸੀ ਬਾਈ, ਤੇ ਇੱਧਰ ਤਾਂ ਵਿਊ ਪੁਆਇੰਟ ਹੈ।
ਖੜੀ ਬਾਈਕ ਇੱਕ ਆਪਣਾ ਉਹ ਮੇਰੇ ਸਾਹਮਣੇ ਕਰਿਆ ਉਹ ਟਰੈਕ ਕਿੱਧਰ ਦੀ ਕਰਨਾ।
ਸੋ ਇੱਥੇ ਆਪਾਂ ਨੂੰ ਬਾਈ ਹੋਰੇ ਮਿਲ ਗਏ, ਦਾ ਸਿੱਖ ਟਰੈਵਲਰ।
ਹੋਰ ਜੀ, ਠੀਕ ਠਾਕ ਜੋ?
ਸੋ ਵਧੀਆ ਬਾਈ ਦੀਆਂ ਵੀਡੀਓ ਵੀ ਤਾਂ ਦੇਖਦੇ ਹੁੰਦੇ ਆਪਾਂ। ਹੋਰ ਬਾਈ ਠੀਕ ਠਾਕ ਹੋ? ਵਧੀਆ। ਅੱਗੇ ਤੁਸੀਂ ਟਰੈਕ ਕਰਨਾ ਕਿ ਕਾਜਾ ਵੀ ਜਾਂਦੇ ਤੋਂ ਬਾਅਦ?
ਹਾਂਜੀ ਹਾਂਜੀ, ਵਧੀਆ ਵਧੀਆ ਬਾਈ। ਅਸੀਂ ਬਾਈ ਅੱਜ ਆਏ ਆ ਨਾਕੋ ਤੋਂ।
ਨਾਕੋ ਤੋਂ।
ਨਾਕੋ ਰੁਕੇ ਸੀ ਆਪਾਂ ਰਾਤ, ਤਾਬੋ।
ਤਾਬੋ, ਤਾਬੋ, ਠੀਕ ਹੈ।
ਤਾਬੋ, ਹਾਂ, ਤਾਬੋ ਰੁਕੇ ਆ, ਤਾਬੋ ਤੋਂ ਚੱਲ ਕੇ ਇੱਥੇ ਆਏ, ਸਮਾਨ ਧਰਿਆ ਤੇ ਹਜੇ ਵਿਊ ਪੁਆਇੰਟ ਦੇਖਿਆ।
ਠੀਕ ਹੈ।
ਤੜਕੇ ਟਰੈਕ ਕਰਾਂਗੇ ਮੋਨਿਸਟਰੀ, ਫਿਰ ਤੜਕੇ ਸਿੱਧੇ ਨਿਕਲ ਜਾਂਗੇ ਨਿਕਾਸਾ ਨੂੰ। ਤੇ ਬਾਕੀ ਫਿਰ ਗਾਂਹ ਦਾ ਪਲਾਨ ਰਹੂਗਾ ਆਪਣਾ।
ਠੀਕ ਹੈ, ਠੀਕ ਹੈ, ਠੀਕ। ਇੱਧਰ ਦਾ ਕੋਈ ਅੱਗੇ ਉਹ ਜਿਹੜਾ ਹੈਗਾ ਗਾ ਕੁੰਜਮ ਪਾਸ ਵਾਲੀ ਸਾਈਡ, ਉਹ ਖੁੱਲ੍ਹਾ ਕਿ ਕੋਈ ਹੈ?
ਕੁੰਜਮ ਪਾਸ ਆਪਾਂ ਜਾਂ ਉਹ ਖੁੱਲ ਗਿਆ ਬਾਈ।
ਖੁੱਲ੍ਹ ਗਿਆ।
ਹਾਂ ਹਾਂ, ਆਪਣੇ ਕੋਲ ਅਪਡੇਟ ਆਉਂਦੀ ਰਹਿੰਦੀ ਆ ਤੇ ਜਦੋਂ ਤੱਕ ਪਹੁੰਚਾਂਗੇ ਅਸੀਂ ਤਾਂ ਹਜੇ 4-5 ਦਿਨਾਂ ਤੱਕ ਪਹੁੰਚਾਂਗੇ, ਉਦੋਂ ਤੱਕ ਹੋਰ ਲੋਟ ਹੋ ਜੂਗਾ ਕੰਮ।
ਓਕੇ ਓਕੇ ਓਕੇ। ਠੀਕ ਹੈ, ਠੀਕ ਹੈ, ਠੀਕ। ਹੋਰ ਸੈੱਟ ਹੋ ਜਾਊਗਾ। ਠੀਕ ਹੈ, ਠੀਕ।
ਹਾਂ ਉਹ ਪਰ ਹਾਂ ਹਾਂ, ਨਹੀਂ ਨਹੀਂ, ਖੁੱਲ ਗਿਆ ਬਾਈ, ਖੁੱਲ ਗਿਆ, ਗੱਡੀਆਂ ਵਾਲੇ ਵੀ ਕਹਿ ਰਹੇ ਨੇ।
ਅਸੀਂ ਵੀ 2 ਦਿਨ ਰੁਕਣਾ ਹੈ ਹਜੇ ਕਾਜਾ 'ਚ, ਉਸ ਤੋਂ ਬਾਅਦ ਕਰਾਂਗੇ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਸਵੇਰੇ ਹਜੇ ਫਿਲਹਾਲ 5 ਤੋਂ ਲੈ ਕੇ ਸਵੇਰੇ 2 ਵਜੇ ਤੱਕ ਦਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਹਾਂ
ਹਿੱਕਮ ਵਗੈਰਾ ਉਹ ਸਾਰਾ ਦੇਖ ਕੇ ਆਉਣਾ ਨਾ, 1-2 ਦਿਨ ਤਾਂ ਉੱਧਰ ਲੱਗ ਜਾਣਗੇ।
ਹਾਂ, ਫਿਲਹਾਲ ਤੜਕੇ 5 ਤੋਂ ਲੈ ਕੇ ਨਾ 2 ਵਜੇ ਤੱਕ ਵਾਸਤੇ ਖੁੱਲਿਆ ਕੰਮ, ਤੇ ਬਾਕੀ ਹੋਰ ਲੇਟ ਹੋ ਠੀਕ ਹੋ ਜੂਗਾ ਕੰਮ।
ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਸੋ ਲਓ ਜੀ, ਬਾਈ ਹੋਰਾਂ ਦਾ ਬਹੁਤ ਧੰਨਵਾਦ ਜਿਹੜੇ ਸਾਨੂੰ ਮਿਲ ਗਏ।
ਠੀਕ ਆ ਬਾਈ। ਹਾਂ, ਤੁਹਾਡਾ ਵੀ ਸ਼ਾਟ ਲੈ ਲਈ ਅਸੀਂ ਵੀ ਇੱਕ, ਅਸੀਂ ਵੀ ਬਲੌਗ ਆਪਦਾ ਲੰਬਾ ਕਰ।
ਹਾਂਜੀ ਹਾਂਜੀ, ਜ਼ਰੂਰ ਬਾਈ। ਇੱਥੇ ਹੀ ਹੈ। ਲਓ ਬਈ,
ਇੱਧਰ ਤਾਂ ਨਾ ਚੜ ਚੜਾ।
ਟੌਪ ਤੇ ਆ ਗਏ। ਇਹ ਹੈਗਾ ਜੀ ਵਿਊ ਪੁਆਇੰਟ,
ਸਾਨੇ ਵੇ ਬਾਬੇ ਪੰਤਾਲੇ ਦਾ ਘਰ ਆ ਕੇ ਰਹਿਣ ਤੋਂ ਪਤਾ ਕਿਹੜਾ ਥੋੜੀ ਭਾਂ ਦੀ ਨਾ।
ਬਹੁਤ ਟੌਪ ਤੇ ਹੈ। ਹੋ
ਓਏ ਇੱਥੇ ਤਾਂ ਨਹੀਂ ਕੁਛ
ਓਹ ਹੋਏ, ਡੂੰਗੀ ਖਾਈਏ ਥੱਲੇ
ਹੈ।
ਹੋ ਗਿਆ। ਲਓ ਜੀ, ਆਹ ਦੇਖੋ ਇਕੱਲੇ ਹੀ ਖੜੇ ਨੇ ਉਹ ਇੱਥੇ। ਉੱਥੇ ਝੰਡਾ ਬੰਨਿਆ ਕਿਵੇਂ ਬਈ ਇਹ ਝੰਡਾ ਯਾਰ?
ਚੱਕੋ ਜਾ ਕੇ ਸੰਦੀਪ
ਹੈ ਉਹ ਪੱਥਰ ਨਾਲ ਇਕੱਲੇ ਹੀ ਖੜਾ ਉਹਦੇ।
ਕਿੱਥੇ? ਜਮਾ ਕੰਨੋਂ ਤੇ ਨੁੱਕਰ ਤੇ ਖੜੀ ਆ।
ਅੱਛਾ, ਇੱਧਰ ਦੀ ਵੀ ਪੌੜੀਆਂ ਹੈ।
ਆਪਾਂ ਉਲਟ ਸਾਈਡ ਤੋਂ ਆ ਗਏ।
ਨਾ ਨਾ, ਇੱਥੇ ਛੋਟੀਆਂ ਨੇ, ਏਡੀ ਚੜ੍ਹਨ ਵਾਲੀਆਂ।
ਚੱਲ ਓਏ।
ਸੋ ਇਹ ਵਿਊ ਪੁਆਇੰਟ ਹੈ ਜੀ। ਮੋਨਿਸਟਰੀ ਤਾਂ ਹੈ ਕਿ ਮੋਨਿਸਟਰੀ ਸ਼ਾਇਦ ਮੈਨੂੰ ਲੱਗਦਾ ਬੰਦ ਹੋ ਗਈ ਆ, ਸੋ ਉੱਧਰ ਆਪਾਂ ਹੁਣ ਨਹੀਂ ਜਾਂਦੇ, ਬਸ ਇੱਥੇ ਫੋਟੋ ਫੋਟੋ ਕਰਦੇ ਆ। ਤੇ ਜਿਹੜਾ ਟਰੈਕ ਹੈਗਾ, ਲੇਕ ਹੈ ਜਿਹੜੀ, ਉਹਦਾ ਉਹ ਸਾਹਮਣੇ ਟਰੈਕ ਤੇ ਸੀ ਜਾਂਦਾ ਉੱਧਰ। ਸੋ ਇਸ ਪਹਾੜੀ ਦੇ ਪਰਲੇ ਪਾਸੇ ਲੇਕ ਹੈ, ਸੋ ਉਹਦਾ ਟਰੈਕ ਉੱਧਰਲੇ ਪਾਸੇ, ਉਹ ਟਰੈਕ ਕਰਕੇ ਜਾਣਾ ਪੈਂਦਾ। 2.5 ਕਿਲੋਮੀਟਰ ਦਾ ਟਰੈਕ ਹੈ ਟੋਟਲ, ਤੇ 1.5-2 ਘੰਟੇ ਉਹਦੇ 'ਤੇ ਲੱਗਦੇ ਨੇ। ਸੋ ਉਹ ਆਪਾਂ ਇੱਕ ਵਾਰੀ ਪੈਂਡਿੰਗ ਰੱਖਦੇ ਹਾਂ, ਉਹ ਆਪਾਂ ਕਦੇ ਫੇਰ ਕਰਾਂਗੇ, ਕਿਉਂਕਿ ਜਾਂ ਫਿਰ ਇੱਥੇ ਰੁਕਣਾ ਪੈਣਾ ਧਨਕਰ, ਤੇ ਉਸ ਤੋਂ ਬਾਅਦ ਫਿਰ ਆਪਾਂ ਕਰ ਸਕਦੇ ਹਾਂ ਟਰੈਕ ਸੁਬਾਹ। ਦੇਖਦੇ ਹਾਂ ਕੀ ਆਪਸ਼ਨ ਬਣਦੀ ਹੈ, ਉਹਦੇ ਹਿਸਾਬ ਨਾਲ ਹੀ ਆਪਾਂ ਅਗਲਾ ਪਲਾਨ ਕਰ ਲਾਂਗੇ ਜਿਵੇਂ ਵੀ ਹੋਇਆ। ਜੇ ਜਾਣਾ ਹੋਇਆ, ਮੌਸਮ ਥੋੜ੍ਹਾ ਜਿਹਾ ਖਰਾਬ ਹੋ ਗਿਆ, ਹੋ ਸਕਦਾ ਫਿਰ ਅੱਗੇ ਨਿਕਲ ਜਾਈਏ ਆਪਾਂ, ਤੇ ਜੇ ਜ਼ਿਆਦਾ ਮੌਸਮ ਲੱਗਿਆ ਖਰਾਬ ਤਾਂ ਫਿਰ ਆਪਾਂ ਇੱਥੇ ਰੁਕ ਜਾਂਗੇ। ਚਲੋ ਚਲੋ ਚਲੋ, ਸ਼ਾਬਾਸ਼।
ਲਓ ਜੀ, ਇਧਰਲੀ ਸਾਈਡ ਤੇ ਹੈ ਮੋਨਿਸਟਰੀ ਤੇ ਮੋਨਿਸਟਰੀ ਚੱਲਦੇ ਹਾਂ ਆਪਾਂ। ਐਂ ਤਾਂ ਮਾੜਾ ਮੋਟਾ ਪੈਂਦੇ ਰਹਿੰਦਾ ਪਹਾੜਾਂ 'ਚ। ਇੱਧਰ ਮੋਨਿਸਟਰੀ ਹੈ ਜੀ, ਮੋਨਿਸਟਰੀ ਮਨੀ ਦੇਖਦੇ ਹਾਂ ਆਪਾਂ, ਜੇ ਖੁੱਲੀ ਹੋਈ ਤਾਂ ਆਪਾਂ ਜਾ ਆਵਾਂਗੇ, ਜੇ ਨਾ ਖੁੱਲੀ ਹੋਈ ਤਾਂ ਫਿਰ ਆਪਾਂ ਮੁੜ ਕੇ ਇੱਥੋਂ ਨਿਕਲਾਂਗੇ ਕਾਜਾ ਵੱਲ ਨੂੰ। ਆਜੋ ਆਜੋ ਬਈ ਆਜੋ। ਲਓ ਜੀ, ਇੱਧਰ ਹੈ ਜੀ ਮੋਨਿਸਟਰੀ ਤੇ ਇੱਥੇ ਇੱਕ ਰੈਸਟੋਰੈਂਟ ਵੀ ਬਣਿਆ ਹੋਇਆ, ਸੋ ਇੱਥੇ ਖਾਣਾ ਪੀਣਾ ਕੁਛ ਖਾ ਸਕਦੇ ਹੋ। ਤੇ ਇੱਧਰਲੀ ਸਾਈਡ ਤੇ ਮੋਨਿਸਟਰੀ ਹੈ।
ਕਾਲੂ ਦਾ ਲਿਟ ਦੀ ਵੀਡੀਓ ਨਹੀਂ ਬਣਾਈ ਤੂੰ ਵੀਡੀਓ ਚੱਲ ਲੱਗੇ ਦੇਖਣਾ ਸਾਡਾ ਬੰਦਾ ਲੇਟਦਾ ਜਾਂਦਾ।
ਕਿੱਥੇ? ਅੱਛਾ
ਆਲੀਆ ਬੈਠੀ ਤੇਰਾ ਖੁੱਲੀ ਹੈ।
ਹੈ,
ਚੱਪਲ ਪਹਿਨੋ, ਚਲੋ ਫਿਰ।
ਤਾਂ ਹੈ ਇੱਧਰ ਹੀ ਹੈ ਬਈ।
ਆਹੀ ਆਹੀ
ਆ ਜਾਓ ਫਿਰ ਚੱਲ ਕੇ ਆਉਂਦੇ ਹਾਂ।
ਪਤਾ ਨਹੀਂ ਭਰਾਵਾ।
Please silence cell phone.
100 cc ਤੇਰੇ ਬੂਟਾਂ ਨੂੰ ਕਿੰਨਾ ਮੁੜਕਾ ਦੇ ਤੂੰ ਪੈਰ ਪੌੜਾਂ ਗਿੱਲੇ ਤੇ ਪੈਣਾ।
ਹਾਂ, ਇਹ ਕਹਿੰਦਾ ਮੇਰੇ ਮੁੜ ਕੇ ਨਹੀਂ ਆਇਆ।
ਨਾ ਨਾ ਗਿੱਲੇ ਐ ਹੋ ਐ ਰੇਤਾ ਹੈਗਾ,
ਗਿੱਲੇ ਨੂੰ ਭੈਣ ਜੀ ਜਾ ਗਿਆ।
ਉਹ ਕੀ ਹੋਇਆ?
ਰੇਤਾ ਲੱਗਿਆ, ਪੌੜੀਆਂ ਗਿੱਲੀਆਂ ਨਹੀਂ ਕਰ ਰਿਹਾ।
ਉਹ ਨਿਕਲ ਜਾਂਗੇ ਇੱਥੋਂ ਮੁੜ ਕੇ ਆਪਾਂ।
ਹੈ
ਲਓ ਜੀ
ਚਲੋ।
ਗੈਂਗ। 1.5 ਘੰਟੇ ਨੂੰ ਲਾ ਤੇ ਵਿਊ ਪੁਆਇੰਟ ਵਗੈਰਾ ਦੇਖ ਲਿਆ। ਮੋਨਿਸਟਰੀ ਵੇਖ ਲਈ, 6 ਵੱਜ ਗਏ ਤੇ ਕਾਜ਼ਾ ਇੱਥੋਂ ਹੈਗਾ ਜੀ 34 ਕਿਲੋਮੀਟਰ। ਤੇ ਹੋਮ ਸਟੇ ਬੁੱਕ ਤਾਂ ਕੋਈ ਹੈ ਨਹੀਂ, ਤੇ ਜਾ ਕੇ ਹੀ ਵੇਖਾਂਗੇ ਮਿਲਦਾ ਨਹੀਂ ਮਿਲਦਾ, ਕੀ ਭਾਅ ਪੈਂਦਾ। ਸੋ ਇੱਥੇ ਬਾਈ ਸਿੱਖ ਟਰੈਵਲਰ ਵੀ ਮਿਲ ਗਿਆ ਸੀ, ਸੋ ਵਧੀਆ ਉਹ ਵੀ। ਕੱਲ੍ਹ ਨੂੰ ਲੇਕ ਵਾਲਾ ਟਰੈਕ ਕਰਨਗੇ। ਇਹਦੀ ਜਿਹੜੀ ਲੇਕ ਹੈ ਉਹ ਟਰੈਕ ਤੇ ਹੈ, 1.5-2 ਘੰਟਿਆਂ ਦਾ ਟਰੈਕ ਹੈ, 2 ਕੁ ਕਿਲੋਮੀਟਰ ਦਾ, 2-2.5 ਕਿਲੋਮੀਟਰ। ਸੋ ਉਸ ਤੋਂ ਬਾਅਦ ਬਾਈ ਹੋਰੀ ਵੀ ਉੱਧਰ ਹੀ ਆਉਣਗੇ। ਰੱਬੀ ਸਬੱਬੀ ਫੇਰ ਹੋ ਸਕਦਾ ਮੇਲੇ ਗੇਲੇ ਹੋ ਜਾਣ। ਤਾਂ ਬਾਈ ਹੋਰਾਂ ਨੇ ਦੱਸਿਆ ਕਿ ਉੱਥੇ ਕਾਜ਼ਾ ਦੇ ਵਿੱਚ ਰਾਇਲ ਐਨਫੀਲਡ ਦੀ ਜਿਹੜੀ ਏਜੰਸੀ ਹੈ ਉਹ ਵੀ ਹੈਗੀ ਹੈ। ਤੇ ਇਹ ਗੱਲਬਾਤ ਹੈ ਜੀ। ਹੁਣ ਆਪਾਂ ਵੱਧਦੇ ਹਾਂ ਆਪਣੇ ਮੰਜ਼ਿਲ ਵੱਲ। ਲੇਟ ਹੋ ਗਏ ਥੋੜ੍ਹੇ ਥੋੜ੍ਹੇ ਨਾਲ, ਤੇ ਥੋੜ੍ਹਾ ਜਿਹਾ ਮੌਸਮ ਵੀ ਹੁਣ ਤੱਕ ਖੁੱਲ੍ਹਿਆ ਹੈਗਾ, ਪਹਿਲਾਂ ਮੌਸਮ ਥੋੜ੍ਹਾ ਜਿਹਾ ਜ਼ਿਆਦਾ ਖਰਾਬ ਹੋ ਗਿਆ ਸੀ। ਤੇ ਧਨਕਰ ਦੇ ਵਿੱਚ ਵੀ ਰਹਿਣ ਨੂੰ ਹੋਮ ਸਟੇ ਹੋਟਲ ਸਾਰੇ ਹੈਗੇ ਨੇ। ਸੋ ਕਾਫੀ ਉਚਾਈ ਤੇ ਜਿਹੜਾ ਪਿੰਡ ਹੈ ਇਹ ਹੈਗਾ ਵਾ ਧਨਕਰ।
ਹੁਣ ਨਿਕਲੇ ਹਾਂ ਜੀ ਆਪਾਂ ਧਨਕਰ ਤੋਂ। ਲੇਕ ਜਿਹੜੀ ਸੀਗੀ ਉਹ ਰਹਿ ਗਈ, ਕਿਉਂਕਿ ਲੇਕ ਹੈਗੀ ਟਰੈਕ ਤੇ, ਤੇ ਟਰੈਕ ਦਾ ਹੁਣ ਆਪਣੇ ਕੋਲੇ ਟਾਈਮ ਹੈ ਨਹੀਂ ਗਾ, ਕਿਉਂਕਿ ਆਪਾਂ ਅੱਗੇ ਵੀ ਜਾਣਾ। ਸੋ ਤਾਂ ਕਰਕੇ ਟਰੈਕ ਦਾ ਟਾਈਮ ਹੈ ਨਹੀਂ। ਤੇ ਆਪਾਂ ਦੇਖਦੇ ਹਾਂ ਜੇ 2 ਦਿਨ ਆਪਾਂ ਨੂੰ ਕਾਜ਼ਾ 'ਚ ਵੀ ਲੱਗ ਜਾਣਗੇ, ਉਸ ਤੋਂ ਬਾਅਦ ਆਪਾਂ ਨਿਕਲਾਂਗੇ ਫਿਰ ਮਨਾਲੀ ਮੰਨੀ। ਤੇ ਰਸਤਾ ਜਿਹੜਾ ਹੈਗਾ ਉਹ ਕਾਫੀ, ਬਾਈ ਨਾਲ ਵੀ ਗੱਲਬਾਤ ਹੋਈ, ਸੋ ਰਸਤਾ ਕਾਫੀ ਖੁੱਲ੍ਹ ਚੁੱਕਿਆ, ਪਰ ਜਦੋਂ ਤੱਕ ਆਪਾਂ ਉੱਥੇ ਜਾਣਾ ਉੱਧਰ ਨੂੰ ਤਾਂ ਰਸਤਾ ਹੋਰ ਵੀ ਖੁੱਲ੍ਹ ਜਾਣਾ ਹੈ। ਸੋ ਧਨਕਰ ਦੀ thank you for visit ਲਿਖਿਆ ਹੋਇਆ ਹੈ, ਤੇ ਇੱਥੋਂ ਆਪਾਂ ਕਰਦੇ ਹਾਂ ਐਗਜ਼ਿਟ। ਧਨਕਰ ਤੋਂ ਆਪਾਂ ਨਿਕਲ ਚੁੱਕੇ ਹਾਂ ਜੀ। ਸੋ ਇਹ ਧਨਕਰ ਹੈ, ਓਲਡ ਮੋਨਿਸਟਰੀ। ਸੋ ਟਰੈਕ ਜਿਹੜਾ ਹੈਗਾ ਉਹ ਇੱਧਰ ਹੈ, ਤਾਂ ਤੋਂ ਹੀ ਤੁਹਾਨੂੰ ਦਿਖਾਇਆ ਸੀ ਲੇਕ ਟਰੈਕ ਜਿਹੜਾ ਹੈਗਾ ਧਨਕਰ ਲੇਕ, ਕਾਫੀ ਡੂੰਘੀ ਲੇਕ ਹੈ। ਸੋ ਉਹ ਆਪਾਂ ਕਿਸੇ ਵੇਲੇ ਫੇਰ ਕਿਸੇ ਹੋਰ ਟ੍ਰਿਪ ਦੇ ਵਿੱਚ ਐਡ ਔਨ ਕਰਾਂਗੇ। ਸੋ ਹੁਣ ਆਪਾਂ ਧਨਕਰ ਤੋਂ ਨਿਕਲਦੇ ਹਾਂ ਜੀ ਤੇ ਮਿਲਦੇ ਹਾਂ ਚੱਲ ਕੇ ਸਿੱਧਾ ਤੁਹਾਨੂੰ ਕਾਜ਼ਾ ਦੇ ਰਾਹਾਂ ਤੇ। ਇੱਦਾਂ ਹੋ ਰਿਹਾ ਹੈਗਾ ਤੇ ਕਾਜ਼ਾ ਵਾਲੀ ਸਾਈਡ ਮੌਸਮ ਥੋੜ੍ਹਾ ਜਿਹਾ ਖੁੱਲ੍ਹਿਆ ਲੱਗਦਾ, ਧੁੱਪ ਦਿਖ ਰਹੀ ਆਪਾਂ ਨੂੰ, ਕਿਉਂਕਿ ਆਪਾਂ ਇਸ ਸੜਕ ਤੇ ਜਾਣਾ ਮੁੜ ਕੇ ਵਾਪਸ, ਯਾਨੀ ਕਿ ਉੱਧਰ ਨੂੰ ਜਾਣਾ ਆਪਾਂ ਥੱਲੇ। ਤੇ ਜਿੱਥੋਂ ਚੜ੍ਹੇ ਸੀ ਇੱਥੋਂ 8 ਕੁ ਕਿਲੋਮੀਟਰ ਥੱਲੇ ਉਤਰ ਕੇ ਜਿਹੜਾ ਆਪਣਾ ਉਹ ਰੋਡ ਆ ਜੀ ਕਾਜ਼ਾ ਵਾਲਾ, ਉੱਥੇ ਜਾਵਾਂਗੇ। ਮੌਸਮ ਫਿਲਹਾਲ ਇੱਕ ਵਾਰੀ ਕਰਾਂ ਖੁੱਲ੍ਹਿਆ ਲੱਗਦਾ, ਕਿਉਂਕਿ ਜਿਹੜੀ ਬੱਦਲਵਾਈ ਜਿਹੀ ਸੀਗੀ ਉਹ ਸਾਰੀ ਇੱਥੇ ਆ ਗਈ ਆਪਣੇ ਸਾਹਮਣੇ। ਤੇ ਕਾਜ਼ਾ ਤੋਂ ਇੱਧਰ ਨੂੰ ਆ, ਤੇ ਕਾਜ਼ਾ ਵਾਲੀ ਸਾਈਡ ਚਾਨਣ ਜਿਹਾ ਦਿਸ ਰਿਹਾ। ਹਾਂ, ਹੋ ਸਕਦਾ ਉੱਧਰ ਮੌਸਮ ਵਧੀਆ ਹੋਵੇ ਤੇ ਆਪਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ ਰਸਤੇ 'ਚ। ਸੋ ਉਮੀਦ ਕਰਦੇ ਹਾਂ ਕਿ ਕੋਈ ਪਰੇਸ਼ਾਨੀ ਨਾ ਆਵੇ, ਆਪਾਂ ਆਰਾਮ ਨਾਲ ਆਪਦਾ ਕਾਜ਼ਾ ਪਹੁੰਚੀਏ ਅੱਜ ਤੇ ਕੋਈ ਜਗ੍ਹਾ ਦੇਖੀਏ ਰਹਿਣ ਸਹਿਣ ਦੀ, ਹੈ ਨਾ। ਬੁਲਟ ਦਾ ਵੀ ਕਾਜ਼ਾ ਦੇ ਵਿੱਚ ਹੈਗੀ ਏਜੰਸੀ, ਤੇ ਉੱਥੇ ਬੁਲਟ ਦਾ ਵੀ ਪਤਾ ਕਰੀਏ। ਤੇ ਕੱਲ੍ਹ ਨੂੰ ਆਪਾਂ ਕਾਜ਼ਾ ਫਿਰ ਘੁੰਮਾਂਗੇ। ਹਾਂ, ਜਿਵੇਂ ਹਿੱਕਮ ਕੋਮਿਕ ਜਿਹੜੀ ਹਾਈਐਸਟ ਪੋਸਟ ਹੈ, ਹਾਈਐਸਟ ਵਰਲਡ ਦਾ ਜਿਹੜਾ ਹਾਈਐਸਟ ਪੈਟਰੋਲ ਪੰਪ ਹੈ ਕਾਜ਼ਾ ਦੇ ਵਿੱਚ, ਮੋਟਰਵੇਲ ਹੈ ਜਿਹੜਾ, ਤੇ ਹਾਈਐਸਟ ਪਿੰਡ ਹੈਗਾ ਕੋਮਿਕ ਹਿੱਕਮ। ਸੋ ਸਾਰੇ ਆਪਾਂ ਕੱਲ੍ਹ ਨੂੰ ਘੁੰਮਾਂਗੇ। ਸੋ ਵੀਡੀਓ ਦੇ ਵਿੱਚ ਬਣੇ ਰਹੋ ਵੀਰੋ। ਇੱਥੋਂ ਆਪਾਂ ਚੜ੍ਹੇ ਸੀਗੇ ਉੱਥੇ ਹੀ ਆ ਗਏ। ਆਈਆਂ ਆਇਓ ਦੇਖੀ ਜਾਓ। ਹਾਂ, ਉਹ ਸੜਕ ਆ ਗਈ ਸ਼ਾਇਦ ਕਾਜ਼ਾ ਵਾਲੀ, ਹਨਾ। ਹਾਂ, ਇਹ ਕਾਜ਼ਾ ਵਾਲੀ ਸੜਕ ਆ ਗਈ। ਤੇ ਜੇ ਆਪਾਂ ਉੱਧਰ ਜਾਂਦੇ ਤਾਂ ਸਿੱਧੇ ਲੰਘ ਜਾਂਦੇ, ਤਾਂ ਆਪਾਂ ਉੱਥੋਂ ਜਿੱਥੋਂ ਚੜ੍ਹੇ ਸੀ ਉੱਥੇ ਆਉਣਾ ਸੀਗਾ, ਪਰ ਇਹ ਸੜਕ ਆ ਗਈ ਕਾਜ਼ਾ ਵਾਲੀ। ਹੈਂ, ਚਲੋ ਕਿਹਦੇ ਵਾ ਤੇਰੇ ਕਿਹਦੇ ਵਾਲੀ ਸੀ? ਅੱਛਾ, ਓਕੇ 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 ਓਕੇ। ਹਾਂ ਚਲੋ ਖਿੱਚੋ ਥੋੜਾ ਜਿਹਾ।
ਸੋ ਲਓ ਜੀ, ਚੜ੍ਹ ਗਏ ਆਪਾਂ ਕਾਜ਼ਾ ਨੂੰ ਤੇ ਬਾਤ ਕਰਦੇ ਹਾਂ ਜੀ। ਲਵੇ ਮੌਸਮ ਦਾ ਹਜੇ ਫਾਈਨਲ ਨਹੀਂ ਹੈ, ਮਤਲਬ ਖਰਾਬ ਵੀ ਹੋ ਸਕਦਾ, ਕਿਉਂਕਿ ਥੋੜ੍ਹੀ ਜਿਹੀ ਧੁੱਪ ਜ਼ਰੂਰ ਪਈ ਹੈ। ਉਧਰ ਦੇਖੋ ਚਾਨਣ ਜਿਹਾ ਹੋ ਰਿਹਾ, ਥੋੜ੍ਹਾ ਜਿਹਾ ਮੌਸਮ ਅੱਗੇ ਨਾਲੋਂ ਸੈੱਟ ਹੈ ਤੇ ਪਹਿਲਾਂ ਬੜਾ ਖਰਾਬ ਹੋ ਗਿਆ ਸੀ, ਤਾਂ ਕਰਕੇ ਉਦੋਂ ਮਨ ਦੋ ਚਿੱਤਾ ਜਿਹਾ ਹੋ ਗਿਆ ਸੀ ਵੀ ਜਾਈਏ ਕਿ ਰੁਕੀਏ, ਜਾਈਏ ਕਿ ਰੁਕੀਏ। ਪਰ ਫਿਰ ਦੇਖ ਲਿਆ ਵੀ ਮੌਸਮ ਥੋੜ੍ਹਾ ਜਿਹਾ ਸਾਫ਼ ਹੁੰਦਾ ਜਾਂਦਾ ਤੇ ਆਪਾਂ ਚੱਲ ਪਏ ਜੀ ਕਾਜ਼ਾ ਵੱਲ ਨੂੰ। ਤੇ ਉੱਧਰਲੀ ਸਾਈਡ ਤੇ ਸਪੀਤੀ ਦਾ ਵਿਊ ਬਹੁਤ ਹੀ ਅਲਟੀਮੇਟ ਹੈ, ਮਤਲਬ ਬਹੁਤ ਖੁੱਲ੍ਹੀ ਚੱਲ ਰਹੀ ਹੈ ਸਪੀਤੀ ਨਦੀ, ਇੱਥੇ ਕੋਈ ਹੱਦਾਂ ਬੰਨੇ ਨਹੀਂ ਹੈਗੇ, ਪੂਰਾ ਖੁੱਲ੍ਹਾ ਏਰੀਆ ਸਪੀਤੀ ਨੇ ਰੋਕਿਆ ਹੋਇਆ ਜੀ ਇੱਧਰ। ਇੱਧਰ ਜਿਹੜਾ ਰਾਹ ਹੈਗਾ ਥੋੜ੍ਹਾ ਜਿਹਾ, ਮਤਲਬ ਪਿੱਛੇ ਜਿਹੇ ਦੇਖਿਆ ਸੀ ਤੁਸੀਂ ਵੀਡੀਓ 'ਚ, ਆਫ ਰੋਡ ਪੈਚ ਆਇਆ ਸੀ ਤੇ ਸਟੋਨ ਵੀ ਆਪਾਂ ਸ਼ੂਟਿੰਗ ਸਟੋਨ ਵੀ ਆਪਾਂ ਵਿੱਚ ਹੀ ਲੰਘ ਕੇ ਆਏ ਹਾਂ, ਪੱਥਰ ਡਿੱਗੀ ਜਾਂਦੇ ਸੀਗੇ ਤਾਂ ਤੋਂ। ਤੇ ਆਹ ਅੱਗੇ ਵੀ ਥੋੜ੍ਹਾ ਜਿਹਾ ਮਤਲਬ ਉਹ ਤੋਂ ਬਾਅਦ ਫਿਰ ਆਪਣੇ ਤਾਬੋ ਤੋਂ ਬਾਅਦ ਸਾਰੀ ਉਹ ਸੜਕ ਇੱਦਾਂ ਦੀ ਹੈ। ਪਹਿਲਾਂ ਸੁੰਦੋ ਤੋਂ ਬਾਅਦ ਸਾਰੀ ਲਿੰਕ ਰੋਡ ਹੈ, ਪਹਿਲਾਂ ਵਧੀਆ ਸੜਕ ਸੀਗੀ। ਸੋ ਇਹ ਸੁੰਦੋ ਤੋਂ ਬਾਅਦ ਸਾਰੀ ਲਿੰਕ ਰੋਡ ਹੈ ਤੇ ਇੱਧਰ ਥੋੜ੍ਹੀ ਜਿਹੀ ਸੜਕ ਥੋੜ੍ਹੀ ਖਰਾਬ ਹੈ, ਮਤਲਬ ਆਹ ਸਾਰਾ ਸਪੀਤੀ ਦਾ ਰਹਿ ਗਿਆ ਰਿਵਰ, ਬਹੁਤ ਹੀ ਲੰਮਾ ਚੌੜਾ ਥਾਂ ਹੈ ਇੱਥੇ ਸਪੀਤੀ ਕੋਲ। ਸੋ ਅੱਧੇ ਅੱਧੇ ਸਾਖਾਂ ਜਿਹੀਆਂ ਬਣੀਆਂ ਹੁੰਦੀਆਂ, ਥੋੜ੍ਹਾ ਜਿਹਾ ਪਾਣੀ ਇੱਧਰ ਜੀ ਹੋ ਗਿਆ, ਥੋੜ੍ਹਾ ਜਿਹਾ ਇੱਧਰ ਜੀ ਹੋ ਗਿਆ, ਐਂ ਜਿਹੀ ਹੋ ਗਿਆ। ਸੋ ਹੁਣ ਆਪਾਂ ਖਿੱਚ ਕੇ ਕਾਜ਼ਾ ਚੱਲੀਏ ਕਿਰਾ, ਕਾਜ਼ਾ ਰਹਿ ਗਿਆ 22 ਕਿਲੋਮੀਟਰ ਤੇ ਬਸ ਘੰਟੇ ਕੁ ਦਾ ਰਸਤਾ ਹੋਰ ਹੈ ਜੇ ਰੋਡ ਵਧੀਆ ਹੁੰਦਾ ਤਾਂ। ਜੇ ਰੋਡ ਥੋੜ੍ਹਾ ਜਿਹਾ ਖਰਾਬ ਹੋ ਗਿਆ ਤਾਂ ਮਾੜਾ ਮੋਟਾ ਟਾਈਮ ਵੱਧ ਘੱਟ ਲੱਗ ਸਕਦਾ, ਨਹੀਂ ਬਸ ਅੱਧੇ ਪੌਣੇ ਘੰਟੇ ਦਾ ਰਾਹ ਹੈ। ਟਾਈਮ 6:25 ਹੋ ਗਏ, ਤਾਂ ਉਹੀ ਹੋ ਗਏ ਟਾਈਮ 6:30, 7:30, 7, 7:30 ਨੂੰ ਆਪਾਂ ਕਾਜ਼ਾ ਪਹੁੰਚ ਜਾਂਗੇ ਜੀ। ਚਲੋ ਜੀ, ਇੱਧਰ ਇੱਕ ਵਿਲੇਜ ਆ ਗਿਆ ਕੋਈ, ਉਹਦੇ ਵਾਸਤੇ ਪੁਲ ਜਾਂਦਾ ਤੇ ਆਪਾਂ ਸਿੱਧਾ ਇਸ ਰੋਡ ਤੇ ਜਾਣਾ। ਇਹ ਕੋਈ ਪਿੰਡ ਵਾਸਤੇ ਪੁਲ ਕੱਢਿਆ ਹੋਇਆ ਤਾਂ। ਸੋ ਇੱਧਰ ਵੀ ਲੋਕ ਜਾਂਦੇ ਨੇ, ਪਰ ਕਾਜ਼ਾ ਇੱਧਰ ਹੈ। ਤੇ ਇਸ ਟਾਈਮ ਤੇ ਹਵਾ ਬਹੁਤ ਹੀ ਜ਼ਿਆਦਾ ਤੇਜ਼ ਚੱਲੀ ਜਾਂਦੀ ਹੈ, ਸਾਹਮਣੇ ਰੇਤਾ ਉੱਡ ਰਿਹਾ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਕੋਈ ਕੋਈ ਕਣੀਆਂ ਜਿਹੀਆਂ ਵੀ ਆਈਆਂ ਸੀਗੀਆਂ ਹੈਲਮਟ ਤੇ, ਵਾਈਜ਼ਰ ਤੇ ਆਪਾਂ ਨੂੰ ਪਤਾ ਲੱਗਿਆ ਪਈਆਂ। ਤੇ ਸਪੀਤੀ ਦਾ ਵਿਊ, ਪਾਣੀ ਇੱਥੇ ਬਹੁਤ ਤੇਜ਼ ਆ, ਜਾਂਦੇ ਨੇ ਯਾਕ ਚਾਰ ਕੇ ਲਿਆਏ ਨੇ ਬੜੀ ਹੋਰੀ। This is yak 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 yak. ਓਹੋ, ਸਿੰਗੀ ਵਾਲੇ ਵੱਡੇ ਵੱਡੇ ਆ ਵੀ, ਦੇਖੇ ਕਿਤੇ ਮਾਰੇ ਸਿੰਗ ਭਰਾਵਾ, ਬਹੁਤ ਖਤਰਨਾਕ ਸਿੰਗ ਹੈ ਵੀ। ਸੋ ਵੈਸੇ ਪਹਾੜੀ ਗਾਂ ਹੀ ਹੁੰਦੀ ਹੈ ਯਾਕ ਇੱਕ ਤਰ੍ਹਾਂ ਨਾਲ। ਆਹ ਦੇਖੋ ਯਾਰ, ਪਾਣੀ ਵੀ ਬਹੁਤ ਤੇਜ਼ ਹੈ ਤੇ ਉੱਧਰ ਹਵਾ ਵੀ ਬਹੁਤ ਤੇਜ਼ ਹੈ। ਸੋ ਹੁਣ ਮੈਨੂੰ ਲੱਗਦਾ ਆਪਾਂ ਇਹ ਤਾਹਾਂ ਚੜ੍ਹਨੇ ਸਾਰੇ ਕੱਟ ਘੁੰਮ ਘੁਮਾ ਕੇ।
ਕਾਜ਼ਾ ਵੱਲ। ਕਾਜ਼ਾ ਥੋੜ੍ਹਾ ਜਿਹਾ ਐਲਟੀਟਿਊਡ ਤੇ ਹੋਊਗਾ। ਬਸ ਮੌਸਮ ਸਾਫ਼ ਰਹੇ ਥੋੜ੍ਹਾ ਟਾਈਮ ਤੇ ਆਪਾਂ ਪਹੁੰਚ ਜਾਂਗੇ, ਕਿਉਂਕਿ ਅੱਧੇ ਕੁ ਘੰਟੇ ਦਾ ਰਸਤਾ ਹੋਰ ਮੰਨ ਲਓ, ਅੱਧੇ ਕੁ ਘੰਟੇ 'ਚ ਆਪਾਂ ਕਾਜ਼ਾ ਪਹੁੰਚ ਜਾਂਗੇ। ਇਹ ਤਾਂ ਇੱਧਰ ਕੋਈ ਪਿੰਡ ਹੈ ਲਿਕਮੀ, ਇੱਧਰ ਨਹੀਂ ਜਾਣਾ ਆਪਾਂ, ਸਿੱਧੇ ਜਾਣਾ ਆਪਾਂ ਕਾਜ਼ਾ ਨੂੰ। ਸੋ ਕੈਂਪਿੰਗ ਐਂਡ ਕੈਫੇ
ਇਹਦੇ ਪਿੱਛੇ ਪੁਲ ਆਇਆ ਸੀ।
ਤੇ ਇੱਥੋਂ ਕਾਜ਼ਾ ਰਹਿ ਗਿਆ 16 ਕਿਲੋਮੀਟਰ ਅੱਗੇ, ਤੇ ਮੱਡਗਾਉਂ ਜੇ ਜਾਣਾ ਪਿੰਨ ਵੈਲੀ ਤਾਂ ਉੱਧਰਲੀ ਸਾਈਡ ਮੁੜ ਕੇ ਜਾਇਆ ਜਾ ਸਕਦਾ। ਮੱਡਗਾਉਂ ਦਾ ਨਹੀਂ ਲਿਖਿਆ ਸੀਗਾ ਵੀ ਕਿੰਨੇ ਕਿਲੋਮੀਟਰ ਹੈ, ਪਰ ਕਾਜ਼ਾ ਇੱਥੋਂ 16 ਕਿਲੋਮੀਟਰ ਹੈ। ਸੋ ਜੇ ਕਿਸੇ ਨੇ ਮੱਡ ਵਿਲੇਜ ਜਾਣਾ ਹੈ ਪਿੰਨ ਵੈਲੀ ਦੇ ਵਿੱਚ ਤਾਂ ਉਹ ਧਨਕਰ ਤੋਂ ਆ ਕੇ ਵੀ ਇੱਧਰ ਦੀ ਜਾ ਸਕਦਾ, ਇਹ ਵੀ ਰਸਤਾ ਹੈਗਾ ਮੱਡ ਵਿਲੇਜ ਲਈ। ਫਿਲਹਾਲ ਆਪਾਂ ਕਰਦੇ ਹਾਂ ਜੀ ਕਾਜ਼ਾ ਵੱਲ। ਸੜਕ ਇੱਧਰ ਆਫ ਰੋਡਿੰਗ ਆ ਗਈ,
ਫੇਰ
ਉਚਾਈ ਸ਼ੁਰੂ ਹੋ ਗਈ। ਸੋ ਜਿਵੇਂ ਜਿਵੇਂ ਕਾਜ਼ਾ ਨੇੜੇ ਆਊਗਾ ਉਹਨਾਂ ਦਾ ਹੁਣ ਸ਼ਾਇਦ ਉਚਾਈ ਆਊਗੀ ਆਪਾਂ ਨੂੰ। ਤੇ ਇੱਕ ਟਾਈਮ ਉਹ ਸੀ ਜਦੋਂ ਆਪਾਂ ਸਪੀਤੀ ਨਦੀ ਦੇ ਜਮ੍ਹਾਂ ਬਰਾਬਰ ਸੀਗੇ, ਤੇ ਹੁਣ ਆਪਾਂ ਸਪੀਤੀ ਤੋਂ ਫੇਰ ਕਿੰਨਾ ਉੱਚਾ ਚੜ੍ਹ ਗਏ, ਬਸ ਸਿਰਫ ਇੱਕ ਦੋ ਕੱਟਾਂ ਦੇ ਵਿੱਚ ਹੀ। ਸੋ ਇੱਥੋਂ ਔਰ ਜਿਹੜੀ ਸੜਕ ਹੈਗੀ ਯਾਰ ਉਹ ਉੱਥੋਂ ਤੱਕ ਧਨਕਰ ਤੱਕ ਵੀ ਠੀਕ ਹੈ। ਸੋ ਧਨਕਰ ਤੋਂ ਜਦੋਂ ਇੱਧਰ ਨੂੰ ਆਉਂਦੇ ਆ ਤਾਂ ਥੋੜ੍ਹੀ ਜਿਹੀ ਜ਼ਿਆਦਾ ਆਫ ਰੋਡ ਹੈ। ਕਾਜ਼ਾ ਰਹਿ ਗਿਆ ਜੀ 13 ਕਿਲੋਮੀਟਰ। ਸੋ ਇੱਥੋਂ 13 ਕਿਲੋਮੀਟਰ ਹੈ ਕਾਜ਼ਾ, ਕੋਈ ਗੱਲ ਨਹੀਂ ਆਪਾਂ ਟਾਈਮ ਨਾਲ ਪਹੁੰਚ ਜਾਂਗੇ। ਤੇ ਮੌਸਮ ਬਸ ਸਾਫ਼ ਰਹੇ, ਮੌਸਮ ਵੈਸੇ ਖੁੱਲ੍ਹ ਗਿਆ ਹੁਣ ਪਹਿਲਾਂ ਨਾਲੋਂ ਬਹੁਤ। ਸੋ ਟਾਈਮ 6:30 ਹੋ ਗਏ ਜੀ, ਉਹੀ ਰੋਜ਼ ਵਾਲੇ 7, 7:15 ਆਪਾਂ ਕਾਜ਼ਾ ਪਹੁੰਚ ਜਾਣਾ। ਮੌਸਮ ਬਸ ਥੋੜ੍ਹਾ ਜਿਹਾ ਖਰਾਬ ਸੀਗਾ, ਮੌਸਮ ਤੋਂ ਡਰ ਸੀ, ਹੁਣ ਮੌਸਮ ਥੋੜ੍ਹਾ ਜਿਹਾ ਖੁੱਲ੍ਹਿਆ, ਕਿਉਂਕਿ ਉਹ ਸਾਹਮਣੇ ਵਾਲੇ ਪਹਾੜਾਂ 'ਤੇ ਤੁਸੀਂ ਦੇਖ ਸਕਦੇ ਹੋ ਉੱਧਰ ਮਤਲਬ ਪੂਰੀ ਧੁੱਪ ਨਿਕਲੀ ਪਈ ਹੈ, ਕੋਈ ਡਰ ਵਾਲੀ ਗੱਲ ਨਹੀਂ ਹੈਗੀ। ਸੋ ਆਹ ਵੀ ਇੱਕ ਬਹੁਤ ਖਤਰਨਾਕ ਜਿਹਾ ਝਰਨਾ ਲੱਗਦਾ। ਆਹ ਵਿਊ ਚੈੱਕ ਕਰੋ ਮਿੱਤਰੋ, ਕਿਆ ਬਾਤ ਹੈ ਯਾਰ, ਉਹ ਧੁੱਪ ਪਈ ਜਾਂਦੀ ਹੈ, ਦੇਖੀ ਪਹਾੜਾਂ ਤੇ ਕਿੱਡੀ ਸੋਹਣੀ ਲੱਗਦੀ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਅਲਟੀਮੇਟ ਬਾਈ। ਤੇ ਖੁੱਲ੍ਹਾ ਏਰੀਆ ਆ ਗਿਆ ਪੂਰਾ, ਖੁੱਲ੍ਹੀ ਵੈਲੀ ਆ ਗਈ। ਸੋ ਉਹ ਦੇਖੋ ਜੀ ਕਿੱਡੀ ਸੋਹਣੀ ਧੁੱਪ ਮਤਲਬ ਲੱਗੀ ਜਾਂਦੀ ਹੈ। ਉਹ ਸੂਰਜ ਰਹਿੰਦਾ, ਉਹ ਸਾਹਮਣੇ ਹੈਗਾ ਸੂਰਜ, ਤੇ ਉਧਰੋਂ ਧੁੱਪ ਉੱਚੇ ਉੱਚੇ ਪਹਾੜਾਂ ਤੇ ਪੈਂਦੀ ਬਿਲਕੁਲ ਟੌਪ ਟੌਪ ਤੇ। ਸੋ ਇੱਥੇ ਆ ਕੇ ਆਪਾਂ ਨੂੰ ਪੰਜ ਚਾਰ ਗੱਡੀਆਂ ਟੱਕਰੀਆਂ ਨੇ, ਨਹੀਂ ਇੱਧਰ ਕੋਈ ਰਸਤੇ 'ਚ ਇੰਨਾ ਗੱਡੀ ਗਰਮ ਟੱਕਰਿਆ ਹੀ ਨਹੀਂ ਆਪਾਂ ਨੂੰ। ਸੋ ਹੁਣ ਆਪਾਂ ਕਿਸੇ ਇੱਕ ਹੋਰ ਛੋਟੇ ਜਿਹੇ ਮਤਲਬ ਪਿੰਡ ਦੇ ਵਿੱਚ ਕਹਿ ਸਕਦੇ ਹਾਂ ਜਾਂ ਇੱਕ ਛੋਟੇ ਜਿਹੇ ਏਰੀਏ ਦੇ ਵਿੱਚ ਆ ਗਏ ਹਾਂ। ਬਸ ਇੱਥੋਂ ਮੇਰੇ ਹਿਸਾਬ ਨਾਲ ਕਾਜ਼ਾ ਥੋੜ੍ਹਾ ਹੀ ਹੋਣਾ ਹੈਗਾ।
ਰਸਤੇ 'ਚ ਟੈਂਟ ਜਿਹੇ ਆਏ ਸੀਗੇ ਤੇ ਉਹਨਾਂ ਤੋਂ ਪੁੱਛਿਆ ਸੀਗਾ, ਅਸੀਂ ਕਾਜ਼ਾ ਤੋਂ ਹੈਗੇ ਹਾਂ 8-9 ਕਿਲੋਮੀਟਰ ਪਿੱਛੇ। ਉਹਨਾਂ ਤੋਂ ਪੁੱਛਿਆ ਸੀ ਵੀ ਕੀ ਰੇਟ ਰੂਟ ਹੈ ਉਹਦੀ, ਤਾਂ ਉਹ 1000 ਕੁ ਰੁਪਏ ਪਰ ਪਰਸਨ ਕਹਿੰਦੇ ਨੇ। ਤੇ ਆਹ ਬਹੁਤ ਸੋਹਣੇ ਵਿਊ ਨੇ, ਘੈਂਟ ਹੈ, ਬਹੁਤ ਹੀ ਸੋਹਣੇ ਆ। ਦੇਖੋ ਦੇਖੋ ਦੇਖੋ, ਕਰੋ ਇੰਜੋਏ ਜੀ। ਸੋ ਇਧਰੋਂ ਆਪਾਂ ਪੁੱਛਦੇ ਚੱਲਾਂਗੇ ਜਿੱਥੇ ਜਿੱਥੇ ਜੇ ਕੋਈ ਐਂ ਜਿਹੇ ਲੱਗੇ ਵੀ ਹਾਂ ਜਾਇਜ਼ ਜਿਹੀ ਜਗ੍ਹਾ ਮਿਲ ਰਹੀ ਹੈ ਤੇ ਉੱਥੇ ਆਪਾਂ ਲੈ ਲਾਂਗੇ, ਨਹੀਂ ਫਿਰ ਆਪਾਂ ਕਿਉਂ ਪਹੁੰਚਦੇ ਹਾਂ ਅੱਗੇ ਕਾਜ਼ਾ। ਤੇ ਇਹ ਵੀ ਟਾਈਮ ਥੋੜ੍ਹਾ ਜਿਹਾ ਲੇਟ ਹੋ ਗਏ, ਕਾਜ਼ਾ 'ਚ ਵੀ ਪਤਾ ਨਹੀਂ ਜਾ ਕੇ ਆਪਾਂ ਨੂੰ ਕੋਈ ਜਗ੍ਹਾ ਵਧੀਆ ਰੂਮ ਮਿਲੇ ਜਾਂ ਨਾ ਮਿਲੇ, ਉਹਦਾ ਵੀ ਕੋਈ ਪਤਾ ਨਹੀਂ ਨਾ। ਤਾਂ ਕਰਕੇ ਸੀਗਾ ਵੀ ਜੇ ਕਿਤੇ ਰਸਤੇ 'ਚ ਮਿਲ ਜੇ ਇਹੋ ਜਿਹੇ ਘਰਾਂ ਘੁਰਾਂ ਜਿਹੇ 'ਚ ਤਾਂ ਕੋਈ ਨਾ ਕੋਈ ਹੱਲ ਹੋ ਜੇ ਤਾਂ ਗੁੱਡ ਹੈ। ਜਿਵੇਂ ਇੱਥੇ ਕਿਤੇ ਮਿਲ ਜੇ, ਜੇ ਇੱਥੇ ਪੁੱਛ ਲੈਂਦੇ। ਖੜਾ ਹੈ ਕਿ ਜਾਇਆ? ਚਲੋ। ਹਾਂ ਵਾਹਿਗੁਰੂ, ਹੋਰ ਨਾ ਹੋਵੇ ਤੀਜਾ ਰਲੇ ਕੰਮ ਕਰ ਲਿਆ। ਹੋਰ ਯਾਰ ਠੰਡ ਵੀ ਲੱਗੀ ਜਾਂਦੀ ਹੁਣ ਤਾਂ, ਕਿੱਧਰ ਕੋਈ ਹੈ ਹੀ ਨਹੀਂ ਬੰਦਾ, ਕੌਣ ਨਹੀਂ ਦਾ ਹੈ। ਹਾਂ ਬੈਠੇ ਇੱਧਰ ਕੋਈ ਘਰ ਵਾਲੀ ਹੈ ਨਾ। ਰਾਸਤਾ ਕਿਸ ਸਾਈਡ ਪੁੱਛੀ? ਹੈਲੋ ਸਰ, ਰੂਮ ਹੈ? Thank you. ਹਾਂ, ਅਸੀਂ ਤਾਂ ਪੰਜਾਬ ਤੋਂ ਆਏ ਭਰਾ, ਬਾਹਲੀ ਗਰਮੀ ਚੋਂ।
ਕੀ ਚੀਜ਼ ਆ?
ਕੀ ਨਹੀਂ ਆਏਗਾ? ਅੱਛਾ ਕਿ ਅੱਛਾ ਜੋੜੇ ਲਾ ਦਿੰਨੇ ਬਈ। ਹਾਂ ਵਾਹਿਗੁਰੂ। ਅੱਛਾ ਇਹ ਰੂਮ ਹੈ ਆ ਖਾਣ ਖੂਨ ਵਾਸਤੇ ਹੈ ਨਾ? ਠੀਕ ਹੈ ਠੀਕ ਹੈ ਠੀਕ ਹੈ। 1000 ਰੁਪਏ ਪਰ ਪਰਸਨ, ਦੋ ਟਾਈਮ ਖਾਣਾ।
ਪੈਗ ਮਾਰਦੇ ਆ ਹਨਾ ਓਏ।
ਕਾਲੂ ਕਾਲੂ ਨਹੀਂ, ਚਿੱਟੂ।
ਕਿਵੇਂ ਲਿਬੜਿਆ ਜਿਹਾ ਪਿਆ ਵਿਚਾਰਾ ਨਾ ਨਹਾਉਣ ਵਾਲੇ। ਉਹ ਬਾੜੀ ਵਾਲੀ ਲੈਂਦੇ ਤਾਂ ਹੈ ਨਹੀਂ ਖਾਣ ਨੂੰ ਕੁਛ।
ਚਾਰ ਤਾਂ ਮੰਨ ਗਏ ਉਹ।
ਕੋਈ ਗੱਲ ਨਹੀਂ। ਹਾਂ ਲਓ ਜੀ, ਆਪਾਂ ਕਾਜ਼ਾ ਤੋਂ ਪਿੱਛੇ ਆ ਥੋੜਾ ਜਿਹਾ ਤੇ ਇੱਥੇ ਹੋਮ ਸਟੇ ਲੈ ਲਿਆ ਇੱਕ। ਸੋ ਹੋਮ ਸਟੇ ਦਾ ਨਾਮ ਵਗੈਰਾ ਤੁਹਾਨੂੰ ਆਪਾਂ ਸੁਬਾਹ ਦੱਸਾਂਗੇ। ਤੇ ਇੱਥੇ ਹੁਣ ਆਪਾਂ ਰੁਕਦੇ ਹਾਂ, ਅੱਜ ਇੱਥੇ ਰੁਕਾਂਗੇ। ਸੋ ਕੱਲ ਨੂੰ ਇੱਥੋਂ ਸੋ ਇੱਥੇ ਇਹ ਰੁਕ ਗਏ ਜੀ ਆਪਾਂ। ਤੇ ਇੱਥੇ ਹਾਂ 22,000 ਰੁਪਏ ਮੰਗਦਾ ਸੀਗਾ, 800 ਰੁਪਏ ਪਰ ਪਰਸਨ ਦੇ ਹਿਸਾਬ ਨਾਲ ਆਪਾਂ ਕਰ ਲਿਆ। ਸੋ ਕਰਦੇ ਹਾਂ ਜੀ ਬਾਈ ਨਾਲ ਗੱਲਬਾਤ, ਫਿਰ ਖੋਲ੍ਹਦੇ ਹਾਂ ਸਮਾਨ ਸੱਪਾ। ਉੱਪਰ ਰੂਮ ਹੈਗਾ ਤੇ ਰੂਮ ਤੁਹਾਨੂੰ ਦਿਖਾਉਣੇ ਚੱਲ ਕੇ ਕਿਹੋ ਜਿਹਾ ਹੈਗਾ। ਹੋਰ ਹੁਣ ਕਿਹੜਾ ਸਮਾਨ ਸਮੂਨ ਲਾ ਲਈਏ, ਫਿਰ ਬਾਹਰ ਅੰਦਰ ਮਾੜਾ ਮੋਟਾ ਘੁੰਮਾਂਗੇ ਆਪਾਂ।
नहीं, ऐसे थोड़ी ना होता है।
आप छोटे हो ना तो आप लेट के चलाते हो, हम बड़े हैं, है ना। तू भी चला रहा है, तू भी चला रहा है बाइक। इस पे पैर मत रखना, इस पे पैर नहीं रखना, ठीक है? जो गर्म होता है पैर जल जाएगा आपको। हैं, क्या लग रहा है? ठंड लग रहा है? है देखी टिड्डी जी, टिड्डी जी, टिड्डी जी। क्या नाम है तुम्हारा? नाम क्या है तुम्हारा? है सोनम? उसका क्या नाम है? कोई बात नहीं, बच्चे हैं। ਲੋ ਜੀ, ਇੱਥੇ ਆਪਾਂ ਰੂਮ ਲੈਤਾ ਉੱਪਰ ਤੇ ਪਿੰਡ ਵਾਲਾ ਪੂਰਾ ਮਾਹੌਲ ਹੈ। ਸੋ ਕਾਜ਼ਾ ਤੋਂ ਵੀ ਪਿੱਛੇ 5-7 ਕਿਲੋਮੀਟਰ ਆਪਾਂ ਇੱਥੇ ਰੁਕਾਂਗੇ। ਥੋੜਾ ਕਮਰਾ ਦਿਖਾਉਣੇ ਆ ਤੁਹਾਨੂੰ ਚੱਲ ਕੇ। ਹਾਂ ਪਹਿਲੇ ਹੀ ਹੋਈ, ਪਹਿਲਾ ਰੂਮ ਹੀ। ਸੋ ਲਾਈਟ ਮੈਂ ਥੋੜਾ ਜੀ ਚੱਕ ਕੇ ਸ਼ਾਇਦ ਆਵੇ ਸ਼ਾਇਦ ਨਾ ਆਵੇ। ਸੋ ਆਹ ਹੈ ਜੀ ਕਮਰਾ, ਇਹਦੇ 'ਚ ਇੱਕ ਬੈੱਡ ਤੇ ਨਾਲ ਆਹ ਦਿੱਤੇ ਹੋਏ ਨੇ ਪੈਣ ਵਾਸਤੇ। ਹਾਂ
ਸੋ ਲਾਈਟ ਇੱਥੇ ਹੈ ਨਹੀਂ ਬਈ, ਸ਼ਾਇਦ ਆ ਜੇ ਸ਼ਾਇਦ ਨਾ ਆਵੇ, ਕਿਉਂਕਿ ਅੱਜ ਨਾ ਇੱਥੇ ਸਟਰੋਮ ਆਇਆ ਸੀਗਾ, ਤੂਫਾਨ ਆਇਆ ਸੀ ਕਾਫੀ ਕਾਜ਼ਾ ਵਾਲੀ ਸਾਈਡ, ਤੇ ਲਾਈਟ ਸ਼ਾਇਦ ਆ ਜੇ ਸ਼ਾਇਦ ਨਾ ਆਵੇ।
ਹੁਣ ਕੰਬਲ ਕਹਿਣਾ ਭੁੱਲ ਗਿਆ।
ਤੇ ਆਪਾਂ ਰੂਮ ਇੱਥੇ ਲੈ ਲਿਆ। ਹੁਣ ਕਿਰਾਂ ਕੈਂਡਲ ਦੇ ਨਾਲ ਟੀ ਚੱਲੀ ਜਾਂਦੀ ਹੈ। ਇਸ ਤੋਂ ਬਾਅਦ ਥੋੜ੍ਹਾ ਬਾਹਰ ਚੱਲਾਂਗੇ, ਤੁਹਾਨੂੰ ਦਿਖਾਵਾਂਗੇ ਵਿਊ ਥੋੜ੍ਹਾ ਜਿਹਾ ਬਾਹਰ ਦਾ, ਆਸੇ-ਪਾਸੇ ਦਾ ਮਾਹੌਲ।
ਕਿਉਂ ਪੈਂਦੀ ਨਹੀਂ ਨਾਲ ਹਨੇਰਾ ਲੇਟ ਹੁੰਦਾ ਕਾਰਨ ਨਾ ਕੋਈ ਯਾਰ। ਆ ਸੀਗਾ ਦਿਖਾ ਰੂਮ ਹੋਮ ਸਟੇ ਵਾਲੀ ਹੁੰਦੀ ਹੈ।
ਵੀ ਇਹ ਚਾਰਜਿੰਗ ਵਾਲਾ ਬੱਲਬ ਬਾਈ ਨੇ ਲਾਤਾ, ਤੇ ਹੁਣ ਦਿਖਾਉਂਦੇ ਹਾਂ ਤੁਹਾਨੂੰ।
ਫੂਕ ਮਾਰਾ ਇੱਥੇ ਬੁੱਝ ਜੂਗੀ।
ਆਹ ਵਿਚਾਲੇ ਬੁਖਾਰੀ ਲੱਗੀ ਹੋਈ ਹੈ ਤੇ ਆਸੇ-ਪਾਸੇ ਐ ਟੇਬਲ ਲੱਗਿਆ ਹੋਇਆ ਖਾਣ ਪੀਣ ਨੂੰ, ਰੋਟੀ ਖਾਣ ਨੂੰ, ਬੈਠਣ ਨੂੰ।
ਆ ਬੁਖਾਰੀ ਜਿਹੜੀ ਵੀ ਨਹੀਂ ਹੁੰਦੀ ਬਣੀ ਹੁੰਦੀ। ਮਾਈਨਸ ਟੈਂਪਰੇਚਰ ਜਾਓ ਜੀ 3 ਡਿਗਰੀ, ਰਾਤ ਨੂੰ 3 ਡਿਗਰੀ ਮਾਈਨਸ ਟੈਂਪਰੇਚਰ।
ਤੇ ਜ਼ਿਆਦਾ ਠੰਡ ਹੋ ਜਾਂਦੀ ਹੈ ਤਾਂ ਫਿਰ ਆਹ ਬੁਖਾਰੀ ਵੀ ਚਲਾ ਦਿੰਦੇ ਹੁੰਦੇ ਆ, ਪਰ ਹੁਣ ਜ਼ਿਆਦਾ ਠੰਡ ਵਾਲਾ ਕੰਮ ਹੈ ਨਹੀਂਗਾ।
ਚਿਮਨੀ ਜਿਹੀ ਹੁੰਦੀ ਹੈ, ਮਾਈਨਸ 3 ਡਿਗਰੀ ਟੈਂਪਰੇਚਰ ਦੇਖੀ। ਐ ਚਾਰੇ ਪਾਸੇ ਇੱਕ ਬੈੱਡ ਗੱਦੇ ਲੱਗੇ ਹੋਏ ਆ।
ਨਾ ਬਰਫ ਤਾਂ ਪਤਾ ਯਾਰ।
ਸੋ ਇਹ ਰੂਮ ਹੈ, ਆਸੇ ਪਾਸੇ ਦਾ ਵਿਊ ਤੁਹਾਨੂੰ ਤੜਕੇ ਦਿਖਾਵਾਂਗੇ ਆਪਾਂ।
ਪਾਣੀ ਚ ਬੜੀਆ ਬੜੀਆ ਜੀ।
ਕਿਉਂ ਵੀ ਠੀਕ ਹੈ,
ਚੰਗਾ
ਬੜੀਆ ਬੜੀਆ। ਇਧਰ ਗਰਗ ਸਾਹਿਬ ਲੱਗੇ ਪਏ ਨੇ ਫੋਨ ਤੇ। ਕਿਆ ਬਾਤ ਹੈ ਯਾਰ।
ਹੋਮ ਸਟੇ ਕਾ ਬੜੀਆ
ਅੱਛਾ ਇਹ ਸਾਰਾ ਇੱਕ
रिव्यू आते नहीं, झूठ बोलते हैं।
ਹੈ।
ਹੈ, ਰਿਵਿਊ ਨਹੀਂ ਆਉਂਦੇ?
रिव्यू नहीं आता, झूठ बोलते हैं।
ਆਉਣਗੇ ਯਾਰ, ਐਸੀ ਕਿਹੜੀ ਗੱਲ ਹੈ।
नहीं आएगा, आएगा। आपको चैनल का लिंक देके जाएंगे, देखना।
ਕਿਆ ਬਾਤ ਹੈ ਯਾਰ, ਬਹੁਤ ਸੋਹਣਾ ਮਤਲਬ ਬਣਾਇਆ ਹੋਇਆ ਇੱਧਰ।
ਆ ਤਾਹਾਂ ਦਿਖਾ ਛੱਤ ਤੂੰ।
ਆਹ ਦੇਖੋ ਸਮਾਨ ਸਮੂਨ ਸਾਰਾ ਪੂਰਾ, ਮਤਲਬ ਪੂਰਾ ਹਾਈਜੀਨਿਕ ਹੈ। ਸੋ ਇੱਥੇ ਜੋ ਵੀ ਆਓ ਤਾਂ ਇੱਥੇ ਜ਼ਰੂਰ ਰੁਕ ਕੇ ਆਓ ਯਾਰ ਬਾਈ ਹੋਰਾਂ ਕੋਲੇ। ਪੂਰੇ ਬਜਟ ਦੇ ਵਿੱਚ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਇੰਨਾ ਕੁ ਤਾਂ ਚਾਹੀਦਾ।
ਪੂਰਾ ਸਮਾਨ ਹੈ ਤੇ ਪੂਰਾ ਸੋਹਣਾ ਮਤਲਬ ਸਜਾਇਆ ਹੋਇਆ ਹੈਗਾ। ਤੇ ਤਾਹਾਂ ਤੋਂ ਦੇਖੋ ਬਹੁਤ ਸੋਹਣੀ ਲੱਗਦੀ ਹੈ ਛੱਤ ਵੀ, ਕਿਆ ਬਾਤ ਹੀ ਹੈ ਯਾਰ।
ਮੈਂ ਕਾਨਾ ਹੀ ਵਧੀਆ ਲੱਗੀ ਇਹਨਾਂ ਦਾ ਯਾਰ।
ਇਹ ਵੀ ਇੱਕ ਤਰ੍ਹਾਂ ਦਾ ਰੂਮ ਹੀ ਹੈ ਸਾਰਾ।
ਰੂਮ ਹੀ ਹੈ ਇਹ ਬਸ।
ਆ ਦੇਖ ਬੈਠਣ ਪੈਣ ਨੂੰ।
ਇੱਥੇ ਮਤਲਬ ਕਿ ਨਾ ਸਮਾਨ ਵੀ ਨਾਲ ਲੈ।
ਹਾਂ ਬਾਈ, ਮੈਂ ਕਹਿੰਦਾ ਸਿਰੇ ਲਾਇਆ ਪਿਆ ਬਾਈ ਨੇ ਤਾਂ ਯਾਰ।
ਕਰੋਕਰੀ ਬਹੁਤ ਸੋਹਣੀ ਆਪਾਂ ਨੂੰ ਤਾਂ ਆਹ ਭਾਂਡਾ ਜੀ ਖਵਾਉਣਗੇ।
ਮੈਂ ਕਿਹਾ ਕੀ ਪੁੱਛਦਾ।
ਹੋਮ ਸਟੇ ਆ ਗਿਆ ਸਵਾਦ, ਕੋਈ ਗੱਲ ਨਹੀਂ ਯਾਰ।
ਆ ਜਾਓ, ਫਲੈਟ ਆ ਗਈ ਸੀਗੀ ਹੁਣ। ਤੇ ਹੁਣ ਇੱਧਰ ਆਪਣਾ ਵੀ ਕਮਰਾ ਦੇਖੋ। ਹਾਂ ਲਓ ਜੀ,
ਇੱਥੇ ਚਾਲ ਜਿਨ੍ਹਾਂ ਨੇ ਪੁੰਨ ਕੀਤੇ, ਕਹਿੰਦਾ ਰੱਬ ਨੇ ਬਣਾਈਆਂ ਜਿਹੜੀਆਂ ਜ਼ੀਰਾ।
ਇਹੋ ਜਿਹਾ ਕਮਰਾ, ਇਹੋ ਜਿਹਾ ਕਮਰਾ ਉਹਨਾਂ ਨੂੰ ਮਿਲਦਾ ਹੈ। ਲਓ ਜੀ, ਇਹ ਕਮਰਾ ਮਿਲ ਗਿਆ ਤੇ ਆਹ ਖਾਣ ਪੀਣ ਵਾਲਾ ਬੈਠਣ ਨੂੰ ਪਾਵਾਂਗੇ ਵੀ ਇਹਦੇ ਤੇ ਆਪਾਂ। ਤੇ ਇਧਰਲੇ ਪਾਸੇ ਆਪਣਾ ਬੈੱਡ ਹੈ, ਦੋ ਬੰਦੇ ਬੈੱਡ ਤੇ, ਤਿੰਨ ਬੰਦੇ ਇੱਧਰ।
ਗਰਮ ਪਾਣੀ ਵਾਸਤੇ
ਤੇ ਚਾਹ ਬਾਈ ਨੇ ਪਿਆਤੀ, ਧੰਨਵਾਦ ਬਾਈ ਦਾ ਬਹੁਤ ਬਹੁਤ।
ਵਧੀਆ ਸੀਗਾ ਚਾਹ ਵੀ ਵਧੀਆ।
ਪਾਣੀ ਲਿਆਤਾ ਤੇ ਥੋੜ੍ਹਾ ਜਿਹਾ ਬਾਹਰ ਤੋਂ
ਪੈਜ ਰਹਿ ਗਿਆ।
ਗਲਾਸ ਲੈਤਾ।
ਮੈਨੂੰ ਲਾਈਟ ਉੱਡ ਗਈ।
ਜੇ ਟਰੈਕ ਕਹਾਂ ਪੇ ਹੈ?
ਗਿਲਾਸ ਲਿਆਤਾ ਬਾਈ ਨੇ।
ये विंटर में मिलेगा आपको, की मोनेस्ट्री के जाते समय रोड मिलेगा, उसी रोड पे मिलेगा।
ਕੀ ਮਿਨਿਸਟਰੀ? ਓਕੇ ਓਕੇ ਓਕੇ, ਕੀ ਮਿਨਿਸਟਰੀ ਵਾਲਾ।
ਓਕੇ bye.
ਓਕੇ ਜੀ, thank you.
ये Ice hockey Kaza,
Ice hockey Kaza, okay.
हाँ,
Ice hockey.
ਅੱਜ ਮਿਲੇਗੀ ਕਾਜਾ?
ये जनवरी फरवरी में होता है,
ਹੁਣ
ਉਹ ਨਹੀਂ ਮਿਲੇਗੀ।
अब नहीं मिलेगा, अब तो सारा पत्थर होगी, मिट्टी होगी।
ਤਾਂ ਖੁਰ ਗਈ ਨਾ ਬਰਫ਼। ਹਾਂ, ਸੋ ਆਹ ਗੱਲਬਾਤ ਹੈ ਜੀ ਕਮਰੇ ਦੀ।
ਜਨਵਰੀ ਫਰਵਰੀ में यहाँ ਆਇਆ ਤਾਂ 11 ਵਜੇ ਤੋਂ ਬਾਅਦ ਦਿਖੂਗਾ।
11 ਵਜੇ ਤੋਂ ਬਾਅਦ ਤਾਰੇ ਦਿਸਣਗੇ ਇੱਥੇ,
ਤਾਰੇ ਦੇਖੇ ਤਾਰੇ?
ਤਾਰੇ।
ਕੱਲ ਨੂੰ ਆਪਣਾ ਬੁਲਟ ਬਾਈ।
ਉਹ ਤਾਰੇ ਨਹੀਂ ਜਿਹੜੇ ਆਪਣੇ ਦੀਦੇ ਆਪਾਂ ਨੂੰ, ਉਹ ਉਸ ਤਰੀਕੇ ਨਾਲ ਨਹੀਂ ਇਹਦੇ ਵਿੱਚ ਬਾਈ, ਇਹਦੇ ਵਿੱਚ ਆਪਾਂ ਵੜ ਕੇ
ਹਨੇਰਾ ਪੂਰਾ ਹੋ ਗਿਆ ਜੀ। ਹੈ ਉਹ ਨਹੀਂ, ਅੱਜ ਮੌਸਮ ਥੋੜ੍ਹਾ ਜਿਹਾ ਖਰਾਬ ਹੈ ਇੱਥੇ, ਬੱਦਲਵਾਈ ਹਜੇ ਵੀ ਬਣੀ ਹੋਈ ਹੈ।
ਇਧਰੋਂ ਐਂ ਨਹੀਂ ਕਰਦੀ ਮੇਰੇ।
ਤੇ ਪਹਿਲਾਂ ਸਟੋਮ ਆ ਕੇ ਹਟਿਆ ਹੈਗਾ, ਬਾਈ ਨੇ ਦੱਸਿਆ ਸੀਗਾ। ਤੇ ਬਾਕੀ ਵੀ ਤੜਕੇ ਦਿਖਾਵਾਂਗੇ, ਹੁਣ ਇਸ ਵੇਲੇ ਤਾਂ ਹਨੇਰਾ ਕਾਫੀ ਹੋ ਗਿਆ।
ਠੀਕ ਹੈ ਜੀ ਗਰਗ ਸਾਹਿਬ, ਹੁਣ ਆਪਾਂ ਵੈਸੇ ਉਧਰ ਜਾਏ ਹੋਣੇ ਥੋੜਾ ਜਿਹਾ ਨਾ।
ਹਾਂਜੀ ਹਾਂਜੀ।
ਲਓ ਜੀ ਦੋਸਤੋ, ਆਪਾਂ ਕਾਜ਼ਾ ਤੋਂ ਹੈਗੇ 5-7 ਕਿਲੋਮੀਟਰ ਪਿੱਛੇ ਤੇ ਇੱਕ ਇੱਥੇ ਹੋਮ ਸਟੇ ਲੈ ਲਿਆ ਸੀ।
ਸਵਰਗਵਾਸੀ ਦੇਖਣਾ।
ਕਮਰਾ ਬਹੁਤ ਸੋਹਣਾ ਹੈਗਾ। ਸੋ ਤੁਹਾਨੂੰ ਦਿਖਾ ਵੀ ਦਿੱਤਾ, ਬਾਕੀ ਸੁਬਾਹ ਦਿਖਾਵਾਂਗੇ। ਤੇ ਐਲਟੀਟਿਊਡ ਇੱਥੇ 3560 ਮੀਟਰ ਦੀ ਉਚਾਈ ਤੇ ਆਪਾਂ, ਤੇ ਟੈਂਪਰੇਚਰ ਇਸ ਟਾਈਮ ਇੱਥੇ 5 ਡਿਗਰੀ ਹੈ ਤੇ ਰਾਤ ਨੂੰ ਇੱਥੇ 1-2 ਤੱਕ ਜਾ ਸਕਦਾ, -1-2 ਤੱਕ ਜਾ ਸਕਦਾ। ਠੰਡ ਇੱਥੇ ਕਾਫੀ ਹੁੰਦੀ ਹੈ ਤੇ ਲਾਈਟ ਫਿਲਹਾਲ ਹੈ ਨਹੀਂ ਗੀ। ਤੇ ਅੱਜ ਕੱਲ੍ਹ ਨੂੰ ਆਪਾਂ ਕਾਜ਼ਾ ਜਾਵਾਂਗੇ ਤੇ ਕਾਜ਼ਾ ਤੋਂ ਅੱਗੇ ਨਿਕਲਾਂਗੇ। ਤੇ ਅੱਜ ਅਸੀਂ ਕਾਫੀ ਸਫ਼ਰ ਖਿੱਚ ਲਿਆ। ਆਪਾਂ ਚੱਲੇ ਸੀਗੇ ਨਾਕੋ ਤੋਂ, ਹਨਾ?
ਨਾਕੋ।
ਰਾਤ ਆਪਾਂ ਨਾਕੋ ਰੁਕੇ ਸੀਗੇ ਤੇ ਨਾਕੋ ਤੋਂ ਚੱਲੇ ਸੀ ਤੇ ਕਰੀਬ ਕਰੀਬ ਮੈਨੂੰ ਲੱਗਦਾ 150 ਕਿਲੋਮੀਟਰ, 200 ਕਿਲੋਮੀਟਰ ਦੇ ਨੇੜੇ ਤੇੜੇ ਆਪਾਂ ਚਲਾਤਾ।
150 ਤੋਂ ਪਲੱਸ ਹੀ ਆ।
ਹਾਂ, 150 ਕਿਲੋਮੀਟਰ ਵਾਂਗੂ ਸੜਕ।
ਦੇਖਿਆ ਹੀ ਬਹੁਤ ਰਾਹ 'ਚ ਕੁਛ ਨਾ, ਤੇ ਸਾਰੇ ਮਿਨਿਸਟਰ ਦੇਖ ਲਈਆਂ ਆਪਾਂ।
ਹਾਂ, ਮਨਿਸਟਰੀਆਂ ਅਸੀਂ ਸਾਰੀਆਂ ਦੇਖ ਕੇ ਆਏ ਹਾਂ, ਧਨਕਰ ਵੀ ਜਾ ਕੇ ਆਏ ਹਾਂ, ਗਿਊ ਵੀ ਜਾ ਕੇ ਆਏ ਹਾਂ ਤੇ ਪਿੰਨ ਵੈਲੀ ਅਸੀਂ ਛੱਡਤਾ ਇਸ ਵਾਰ, ਉਹ ਆਪਾਂ ਫਿਰ ਕਦੇ ਦੇਖਾਂਗੇ।
ਗੂ ਮਿਨਿਸਟਰੀ, ਇੱਕ ਲੇਕ ਛੱਡਤੀ,
ਇੱਕ ਧਨਕਰ ਲੇਕ ਛੱਡੀ ਹੈ ਨਾ, ਧਨਕਰ ਲੇਕ, ਕਿਉਂਕਿ ਉੱਥੇ ਟਰੈਕਿੰਗ ਸੀਗਾ ਤੇ ਸ਼ਾਮ ਦਾ ਟਾਈਮ ਹੋ ਗਿਆ ਸੀ, ਆਪਾਂ ਗਏ ਨਹੀਂ ਉੱਧਰ।
ਡੰਕਰ ਲੇਕ ਛੱਡਤੀ।
ਸੋ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਕਰਦੇ ਹਾਂ ਐਂਡ ਤੇ ਕੱਲ੍ਹ ਨੂੰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ। ਜੇ ਕੋਈ ਗੱਲ ਵਧੀਆ ਲੱਗੀ ਤਾਂ ਸਾਨੂੰ ਦੱਸ ਸਕਦੇ ਹੋ, ਕਮੈਂਟ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਸੋ ਬਾਕੀ ਆਪਾਂ ਕੱਲ੍ਹ ਦੀ ਵੀਡੀਓ 'ਚ ਮਿਲਾਂਗੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਲਾਓ ਹੱਥ ਬਈ ਕੈਮਰੇ ਨੂੰ।
ਓਕੇ ਜੀ। क्या क्या बनाया खाने में?
खाने में कढ़ी, दाल, सब्जी,
चावल, दाल,
ਸਬਜ਼ੀ,
चावल,
चावल, चपाती।
ਚਾਵਲ, ਰੋਟੀ, ਚਪਾਤੀ।
चपाती।
Thank you.